ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਪੜੇ ਮਾਰਕੀਟ ਬਾਰੇ ਜਿਹੜਾ ਪਲਾਸਟਿਕ ਨਾਲ ਜਿਹੜਾ ਭਰਿਆ ਹੋਇਆ ਕੱਪੜੇ ਬਣ ਰਹੇ ਅੱਜ ਕੱਲ੍ਹ, ਉਹਦੇ ਬਾਰੇ ਚਰਚਾ ਜਾਰੀ ਰਹੂਗੀ। ਅੱਜ ਗੱਲ ਕਰਾਂਗੇ ਵੀ ਕਿੰਨਾ ਕੁ ਕੱਪੜਾ ਬਾਹਰਲੇ ਦੇਸ਼ਾਂ ਐਕਸਪੋਰਟ ਹੁੰਦਾ ਛੋਟੀਆਂ ਕੰਟਰੀਆਂ 'ਚ ਤੇ ਕਿੰਨਾ ਕੁ ਉਹ ਯੂਜ਼ ਨਹੀਂ ਕਰ ਪਾਉਂਦੇ, ਸਾਰੀ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਐਲਨ ਮੈਕਆਰਥਰ ਫਾਊਂਡੇਸ਼ਨ ਹੈਗੀ ਆ, ਉਹ ਕਹਿੰਦੇ ਸੰਨ 2000 ਤੋਂ ਬਾਅਦ ਜਿਹੜਾ ਯੂਕੇ ਦੇ ਵਿੱਚ ਕੱਪੜੇ ਦੀ ਜਿਹੜੀ ਲੈਣ ਦੀ ਲੋਕਾਂ ਦੀ ਹੈਗੀ ਕੈਪੈਸਿਟੀ, ਉਹ ਵੱਧ ਗਈ ਹੈ, ਡਬਲ ਹੋ ਗਈ ਹੈ। ਤਾਂ ਜਿਹੜਾ ਨੰਬਰ ਆਫ ਟਾਈਮ ਜਿਹੜੇ ਉਹ ਕੱਪੜਾ ਨਹੀਂ ਪਾਉਂਦੇ, 36% ਹੋ ਚੁੱਕਿਆ, ਮਤਲਬ ਜਿਹੜਾ ਪਾਉਂਦੇ ਹੀ ਨਹੀਂ ਹੈਗੇ, ਮਤਲਬ ਲੈ ਕੇ ਉਹ ਉੱਥੇ ਆਪਣੇ ਅਲਮਾਰੀਆਂ 'ਚ ਪਿਆ ਰਹਿੰਦਾ ਹੈਗਾ। ਤਾਂ ਜਿਹੜਾ ਹੈ ਨਾ ਯੂਕੇ ਵਿੱਚ ਕੀ ਹੁੰਦਾ, 70% ਕੱਪੜਾ ਉਹ ਪਾ ਕੇ ਐਕਸਪੋਰਟ ਕਰ ਦਿੰਦੇ ਆ, ਬਾਹਰਲੇ ਦੇਸ਼ਾਂ ਨੂੰ ਭੇਜ ਦਿੰਦੇ ਆ। ਉਹ ਮਤਲਬ ਕਹਿੰਦੇ ਵੀ ਉਹਦਾ ਅਮਾਊਂਟ ਜਿਹੜੀ ਹੈਗੀ ਆ, 3,95,000 ਟਨ ਕੱਪੜਾ ਹੈਗਾ ਜਿਹੜਾ ਬਾਕੀ ਕੰਟਰੀ ਵਿੱਚ, 70% ਕੱਪੜਾ ਜਿਹੜਾ ਪਾਉਂਦੇ ਉਹ ਬਾਹਰ ਭੇਜ ਦਿੰਦੇ ਆ ਦੂਜੀਆਂ ਕੰਟਰੀਆਂ, ਡਿਵੈਲਪਿੰਗ ਕੰਟਰੀਆਂ ਨੂੰ। ਉਸ ਦੀ ਇਹਦੀ ਵੈਲਿਊ ਕਿੰਨੀ ਹੈਗੀ ਆ? ਉਹ ਕਹਿੰਦੇ 451 ਮਿਲੀਅਨ ਡਾਲਰ ਇਹਦੀ ਵੈਲਿਊ ਹੈਗੀ ਜਿਹੜੇ ਐਕਸਪੋਰਟ ਕਰਦੇ ਕੱਪੜਾ ਯੂਕੇ ਤੋਂ। ਉਸ ਤੋਂ ਬਾਅਦ ਗਲੋਬਲੀ ਗੱਲ ਕਰੀਏ ਤੇ ਦੁਨੀਆ ਲੈਵਲ ਤੇ ਗੱਲ ਕਰੀਏ ਵੀ ਇਹ ਕਿੰਨੀ ਵੈਲਿਊ ਹੈਗੀ ਹੈ ਇਹਦੀ, ਟ੍ਰੇਡ ਜਿਹੜੀ ਹੈਗੀ ਇਹਦੀ ਜਿਹੜੀ ਮਾਰਕੀਟ ਦੇ ਵਿੱਚ ਜਿਹੜੀ ਵੈਲਿਊ ਹੈਗੀ ਆ, ਉਹ 3.6 ਬਿਲੀਅਨ ਡਾਲਰ ਦੀ ਵੈਲਿਊ ਹੈਗੀ ਹੈ ਜਿਹੜਾ ਐਕਸਪੋਰਟ ਹੁੰਦਾ ਕੱਪੜਾ। ਹੁਣ ਜਿਹੜਾ ਫੈਸ਼ਨ ਹੈ ਕਿ ਬਿਜ਼ਨਸ ਆਫ ਵੇਸਟ ਆ, ਮਤਲਬ ਜਿਹੜਾ ਫੈਸ਼ਨ, ਜਿਹੜਾ ਅੱਜਕੱਲ੍ਹ ਫੈਸ਼ਨ ਚੱਲਦਾ, ਉਹ ਵੇਸਟ ਪ੍ਰੋਡਕਸ਼ਨ ਵੱਧ ਕਰਦਾ ਹੈਗਾ, ਕਿਉਂਕਿ ਅਸੀਂ ਕੱਪੜਾ ਲੈ ਲਿਆ, ਮਤਲਬ ਥੋੜ੍ਹਾ ਟਾਈਮ ਪਾਇਆ, ਫਿਰ ਤੋਂ ਬਾਅਦ ਉਹਦਾ ਮਤਲਬ ਆਊਟਡੇਟ ਹੋ ਗਿਆ, ਉਹਦਾ ਫੈਸ਼ਨ ਚਲਾ ਗਿਆ, ਫਿਰ ਨਵਾਂ ਕੱਪੜਾ ਲੈ ਲਿਆ, ਐਂ ਕਰਕੇ ਜਿਹੜਾ ਸਿਸਟਮ ਚੱਲਦਾ ਜਾ ਰਿਹਾ। ਔਰ ਜਿਹੜੇ ਕੰਪਨੀਆਂ ਵੀ ਹੈਗੀਆਂ, ਕੰਪਨੀਆਂ ਵੀ ਕੀ ਕਰਦੀਆਂ ਅੱਜ ਕੱਲ੍ਹ, ਮਤਲਬ ਤੁਹਾਨੂੰ ਡਰੈਸ ਅਪ ਨਹੀਂ ਕਰਦੀਆਂ ਤੇ ਤੁਹਾਨੂੰ ਸੋਹਣਾ ਨਹੀਂ ਬਣਾਉਂਦੀਆਂ, ਡਰੈਸ ਅਪ ਨਹੀਂ ਕਰਦੀਆਂ। ਉਹ ਕਹਿੰਦੇ ਆ ਬੰਦੇ ਜਿਹੜੇ ਵੱਧ ਤੋਂ ਵੱਧ ਕੱਪੜਾ ਖਰੀਦ ਲੈਣ, ਮਤਲਬ ਇਹ ਇਹਦਾ ਕਨਸੈਪਟ ਅੱਜ ਕੱਲ੍ਹ ਚੱਲ ਰਿਹਾ ਹੈਗਾ। ਪੁਰਾਣਾ ਸਮਾਂ ਸੀਗਾ, ਲੋਕਾਂ ਨੂੰ ਡਰੈਸ ਅਪ ਕੀਤਾ ਜਾਂਦਾ ਸੀਗਾ ਤੇ ਕੱਪੜਾ ਦੀ ਕੁਆਲਿਟੀ ਹੁੰਦੀ ਸੀ, ਪਰ ਇਸ ਹੁਣ ਕੀ ਆ, ਤੁਹਾਨੂੰ ਡਰੈਸ ਅਪ ਨਹੀਂ ਕਰਦੇ, ਤੁਹਾਨੂੰ ਉਹ ਚਾਹੁੰਦੀ ਹੈ ਵੱਧ ਤੋਂ ਵੱਧ ਕੱਪੜਾ ਖਰੀਦ ਕੇ ਉਹਨੂੰ ਆਊਟਡੇਟ ਕਰ ਦਿਓ। ਸਮਝਣਾ ਪੈਣਾ, 62 million ton of clothing is manufactured, ਹਰ ਸਾਲ ਪੈਦਾ ਹੁੰਦੇ ਆ, ਇੰਨੇ ਕੱਪੜੇ ਪੈਦਾ ਕਰਦੇ ਆ 62 ਮਿਲੀਅਨ ਟਨ। ਤੇ ਇਹ ਹੈਗਾ 80 ਤੋਂ 150 ਬਿਲੀਅਨ ਗਾਰਮੈਂਟ ਬਣਦੇ ਆ ਇਸ ਚੀਜ਼ ਤੋਂ, ਤਾਂ ਜਿਹੜੇ ਉਹਨੂੰ 8 ਬਿਲੀਅਨ ਲੋਕਾਂ ਨੂੰ ਪਹਿਨਾਏ ਜਾਂਦੇ ਆ। ਮਤਲਬ ਤੇ ਸਮਝਣਾ ਪੈਣਾ ਸਾਨੂੰ, ਜਿਹੜੀ ਫੈਸ਼ਨ ਇੰਡਸਟਰੀ ਹੈਗੀ, ਜਿਹੜੀ ਪ੍ਰੋਡਕਸ਼ਨ ਕਰਦੀ ਹੈ ਕੱਪੜੇ ਦੀ, ਪੋਲੀਐਸਟਰ ਨੂੰ ਪ੍ਰੋਡਿਊਸ ਕਰਦੀ ਹੈ, ਪੋਲੀਐਸਟਰ ਨੂੰ ਯੂਜ਼ ਕਰਦੀ ਹੈਗੀ ਆ, ਤਾਂ ਉਹ 8 ਤੋਂ 10% ਗਲੋਬਲ ਕਾਰਬਨ ਐਮਿਸ਼ਨ ਕਰਦੇ ਹੈਗੇ ਆ। ਇਸ ਲਈ ਅੱਜ ਕੱਲ੍ਹ ਰੀਸਾਈਕਲਿੰਗ ਵੱਲ ਨੂੰ ਜਾ ਰਿਹਾ, ਅੱਜ ਕੱਲ੍ਹ ਉਹ ਸਸਟੇਨੇਬਿਲਿਟੀ ਵੱਲ ਨੂੰ ਜਾ ਰਹੇ ਹੈਗੇ ਆ। ਤੇ 20% ਜਿਹੜਾ ਵੇਸਟ ਵਾਟਰ ਨੂੰ ਇਹ ਜਨਰੇਟ ਕਰਦੇ ਹੈਗੇ ਆ, ਕਲੋਥਿੰਗ ਇੰਡਸਟਰੀ ਦੀ, ਟੈਕਸਟਾਈਲ ਇੰਡਸਟਰੀ ਹੈਗੀ ਆ। ਉਸ ਤੋਂ ਬਾਅਦ ਇੱਕ 2016 ਦੀ ਸਟੱਡੀ ਇਹ ਕਹਿੰਦੀ ਹੈਗੀ ਆ ਵੀ ਸਾਡੀਆਂ ਅਲਮਾਰੀਆਂ 'ਚ ਕੱਪੜੇ ਜਿਹੜੇ ਹੈਗੇ ਆ, 3.6 ਬਿਲੀਅਨ ਕੱਪੜੇ ਪਏ ਆ ਤੇ ਉਹਦੀ ਵੈਲਿਊ 2.7 ਬਿਲੀਅਨ ਉਹਦੀ ਵੈਲਿਊ ਹੈਗੀ ਆ, ਤਾਂ ਉਹ ਪਾਏ ਹੀ ਨਹੀਂ ਗਏ। ਮਤਲਬ ਕਹਿੰਦਾ ਇੰਨਾ ਕੱਪੜਾ, ਮਤਲਬ ਕਹਿੰਦਾ 6 ਪੁਆਇੰਟ, ਮਤਲਬ 3.6 ਬਿਲੀਅਨ ਗਾਰਮੈਂਟ ਨੂੰ ਜਿਹੜੇ ਕੱਪੜੇ ਪਏ ਸਾਡੇ ਅਲਮਾਰੀਆਂ ਵਿੱਚ, ਉਹਨੂੰ ਪਾਇਆ ਹੀ ਨਹੀਂ ਗਿਆ, ਉਹਦੀ ਵੈਲਿਊ ਹੈਗੀ ਹੈ 2.7 ਬਿਲੀਅਨ ਡਾਲਰ ਪਾਊਂਡ।
ਜੇ ਸਮਝਣਾ ਪੈਣਾ, ਇੰਨਾ ਕੱਪੜਾ ਸਾਡਾ ਵੇਸਟ ਹੁੰਦਾ ਜਾ ਰਿਹਾ, ਕਿਉਂਕਿ ਇਹ ਵੇਸਟ ਤਾਂ ਹੁੰਦਾ ਜਾ ਰਿਹਾ, ਸਾਡਾ ਜਿਹੜਾ ਇੰਡਸਟਰੀਆਂ ਹੈਗੀਆਂ, ਸਾਨੂੰ ਫੈਸ਼ਨ ਆਉਂਦਾ, ਫੈਸ਼ਨ ਚੇਂਜ ਹੋ ਜਾਂਦਾ, ਤਾਂ ਅਸੀਂ ਮਤਲਬ ਕਹਿੰਦਾ ਫੈਸ਼ਨ ਦੇ ਪਿੱਛੇ ਚੱਲ ਕੇ ਜਿਹੜਾ ਕੱਪੜੇ ਖਰੀਦਦੇ ਆ, ਸਾਡੀ ਅਲਮਾਰੀਆਂ 'ਚ ਹੀ ਪਏ ਰਹਿ ਜਾਂਦੇ ਹੈਗੇ ਆ। ਇਸ ਲਈ ਜਿਹੜਾ ਕੱਪੜੀ ਮਾਰਕੀਟ ਹੈਗੀ ਕੱਪੜੇ ਦੀ, ਇਹ ਬਹੁਤ ਹੀ ਵੇਸਟਫੁਲ ਸਿਸਟਮ ਜਿਹੜਾ ਆਉਣ ਵਾਲੇ ਸਮੇਂ 'ਚ ਹੋਰ ਜਿਹੜਾ ਹੈਗਾ ਇਹਦਾ ਪਲਾਸਟਿਕ ਜਿਹੜੀ ਪ੍ਰੋਡਕਸ਼ਨ ਹੈਗੀ ਹੈ, ਪ੍ਰੋਡਕਸ਼ਨ ਯੂਜ਼ ਹੈਗਾ, ਇਹ ਤਾਂ ਵੱਧਦਾ ਤੁਰਿਆ ਜਾਣਾ ਹੈਗਾ। ਧੰਨਵਾਦ ਜੀ।